ਵਿੱਚ ਕੁਦਰਤ ਦੇ ਰੱਬ ਵਸਦਾ, ਮੂੰਹ ਤੂੰ ਮੋੜੀਂ ਨਾ। ਵਿੱਚ ਕੁਦਰਤ ਦੇ ਰੱਬ ਵਸਦਾ, ਮੂੰਹ ਤੂੰ ਮੋੜੀਂ ਨਾ। ਉਹ ਅਸਾਂ ਹੱਟ ਮਹਿਕਦੀ ਲਾਈ, ਹਾੜਾ ਤੋੜੀਂ ਨਾ। ਉਹ ਅਸਾਂ ਹੱਟ ਮਹਿਕਦੀ ਲਾਈ, ਹਾੜਾ ਤੋੜੀਂ ਨਾ। ਉਹ ਸਾਡਾ ਨਰਮ ਕਾਲ਼ਜਾ, ਉਹ ਸਾਡਾ ਨਰਮ ਕਾਲ਼ਜਾ ਧੜਕੇ ਸੜ ਕੇ ਸੜ ਕੇ ਸੜ ਕੇ ਸੜ ਕੇ। ਉਹ ਫੁੱਲ ਖਿੜੇ ਨੇ ਅੜ ਅੜ ਕੇ, ਸੜ ਕੇ ਸੜ ਕੇ ਸੜ ਕੇ ਸੜ ਕੇ। ਇਕਬਾਲ ਜੇ ਆਉਣਾ ਇੱਧਰ ਨੂੰ ਤਾਂ ਤੁਰਿਆ ਜਾ, ਇਕਬਾਲ ਜੇ ਆਉਣਾ ਇੱਧਰ ਨੂੰ ਤਾਂ ਤੁਰਿਆ ਜਾ। ਆ ਰਾਹੇ ਰਾਹੇ ਤੁਰਿਆ ਜਗਤ ਪੁਰਿਆ ਜਾ।